ਸਤਿ ਸ਼੍ਰੀ ਅਕਾਲ ਜੀ। ਸੋ ਸਾਡੇ ਸਟੋਰ ਦਾ ਸਭ ਤੋਂ ਜ਼ਿਆਦਾ ਸੁਪਰ ਹਿੱਟ ਆਰਟੀਕਲ ਜਿਹੜਾ ਇਸ ਟਾਈਮ ਚੱਲ ਰਿਹਾ ਉਹ ਸਭ ਤੋਂ ਜ਼ਿਆਦਾ ਵਾਇਰਲ ਹੋਇਆ, ਉਹਨੇ ਸਾਨੂੰ ਵੀ ਟ੍ਰੈਂਡਿੰਗ ਦੇ ਵਿੱਚ ਕਰਤਾ ਇਹ ਆਰਟੀਕਲ ਨੇ। ਅਸੀਂ ਵੀ ਇਸ ਟਾਈਮ ਟ੍ਰੈਂਡਿੰਗ 'ਚ ਚੱਲ ਰਹੇ ਹਾਂ ਜੀ ਇਹ ਆਰਟੀਕਲਾਂ ਕਰਕੇ। ਸੋ ਇੰਨਾ ਕੁ ਲਾਜਵਾਬ ਤੇ ਟ੍ਰੈਂਡਿੰਗ ਆਰਟੀਕਲ ਆ ਜੀ। ਸੋ ਕਾਫੀ ਕਸਟਮਰ ਦੀ ਡਿਮਾਂਡ ਆ ਰਹੀ ਸੀ ਕਿ ਭਾਜੀ, ਰੈੱਡ ਸੂਟ ਤਾਂ ਤੁਸੀਂ ਲਿਆਂਦਾ, ਇਹਦੇ ਵਿੱਚ ਰਾਣੀ ਮਜੰਟਾ ਕਦੋਂ ਲੈ ਕੇ ਆਓਗੇ? ਸੋ ਚੈੱਕ ਕਰੋ ਜੀ, ਹੁਣ ਰਾਣੀ ਮਜੰਟਾ ਵੀ ਮੈਂ ਰੀਸਟਾਕ ਕਰਾਤਾ, ਤੁਸੀਂ ਬੁਕਿੰਗ ਪਹਿਲਾਂ ਕਰਾ ਲਿਓ। ਸੋ ਮੈਂ ਜਿਵੇਂ ਦੱਸ ਕੇ ਹਟਿਆ ਜੀ, ਇਹ ਆਰਟੀਕਲ ਮੇਰੀ ਗਰੰਟੀ ਹੈ, ਮੇਰਾ ਓਪਨ ਚੈਲੰਜ ਹੈ, ਜਿਸ ਪ੍ਰਾਈਸ ਮੈਂ ਦੇ ਦਾਂਗਾ ਨਾ, ਇਸ ਪ੍ਰਾਈਸ ਤੁਹਾਨੂੰ ਮਿਲ ਵੀ ਜਾਵੇ। ਸੋ ਕਿਉਂਕਿ ਇਹ ਆਰਟੀਕਲ ਪੈਂਤੀ ਹਜ਼ਾਰ, ਤੀਹ ਹਜ਼ਾਰ, ਬੱਤੀ ਹਜ਼ਾਰ, ਅਠਾਈ ਹਜ਼ਾਰ, ਹਰ ਇੱਕ ਰੇਂਜ ਦੇ ਵਿੱਚ ਸੇਲ ਹੋ ਰਿਹਾ। ਓਰੀਜਨਲ ਆਰਟੀਕਲ ਓਰੀਜਨਲ ਆਰਟੀਕਲ ਹੀ ਆਪਾਂ ਬਿਲਕੁਲ ਇਕਨੋਮਿਕਲ ਪ੍ਰਾਈਸ ਤੇ ਦਵਾਂਗੇ ਜੀ। ਸਾਰਾ ਫਰੰਟ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪ੍ਰੋਪਰ ਬੈਕ ਹੈਵੀ ਕਰੀ ਹੋਈ ਹੈ ਜੀ। ਉਸ ਤੋਂ ਬਾਅਦ ਚੈੱਕ ਕਰੋ ਜੀ, ਆਹ ਚੈੱਕ ਕਰੋ ਬਾਟਮ ਦੇ ਵਰਕ, ਆਹ ਸਲਵਾਰ ਦੇ ਪੌਂਚੇ ਤੇ ਕੰਮ ਹੈ, ਬੈਕ ਤੇ ਨੈਕ ਵੀ ਬਣਿਆ ਹੋਇਆ ਜੀ, ਪ੍ਰੋਪਰ ਕੰਮ ਹੈ। ਸੋ ਉਸ ਤੋਂ ਬਾਅਦ ਜੀ ਚੈੱਕ ਕਰੋ ਦੁਪੱਟਾ ਇਸ ਦਾ। ਸੋ ਆਹ ਆ ਰਿਹਾ ਜੀ ਇਸ ਦਾ ਦੁਪੱਟਾ, ਪੂਰਾ ਹੈਵੀ ਦੁਪੱਟਾ ਆ ਰਿਹਾ ਜੀ। ਸੋ ਬ੍ਰਾਈਡਲ ਸੂਟ ਹੈ ਸਪੈਸ਼ਲ ਆਨੰਦ ਕਾਰਜ ਲਈ, ਜਿਨ੍ਹਾਂ ਨੂੰ ਰਾਣੀ ਕਲਰ ਚਾਹੀਦਾ ਸੀਗਾ। ਸੋ ਬੁਕਿੰਗ ਕਰਾ ਲਿਓ, ਰਾਣੀ ਕਲਰ ਵੀ ਰੀਸਟਾਕ ਕਰਾਤਾ ਜੀ। ਹੁਣ ਰੈੱਡ ਵੀ ਰੈੱਡ ਵੀ ਪ੍ਰੀ ਬੁਕਿੰਗ ਤੇ ਆਏਗਾ। ਉਸ ਤੋਂ ਬਾਅਦ ਰਾਣੀ ਮਜੰਟਾ ਦੀ ਬੁਕਿੰਗ ਹੋਣ ਤੋਂ ਬਾਅਦ ਇਹ ਵੀ ਪ੍ਰੀ ਬੁਕਿੰਗ ਤੇ ਆਏਗਾ, ਕਿਉਂਕਿ ਦੋ ਪੀਸ ਮਿਲਿਆ ਮਸਾਂ। ਸੋ ਬੁਕਿੰਗ ਕਰਾ ਲਓ ਫਟਾਫਟ। ਸੋ ਹਾਈ ਫਾਈ ਬੁਟੀਕ ਮੇਡ ਡਿਜ਼ਾਈਨ ਅਸੀਂ ਇਕਨੋਮਿਕਲ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਂਦੇ ਹਾਂ ਜੀ ਤੁਹਾਡੇ ਲਈ। ਸੋ ਚੈੱਕ ਕਰੋ ਜੀ, ਤੁਸੀਂ ਸਾਨੂੰ ਮੈਸੇਜ ਕਰਦੇ ਹੋ ਕਿ ਭਾਜੀ, ਕੁਛ ਘੱਟ ਰੇਂਜ ਦੇ ਵਿੱਚ ਵੀ ਲੈ ਕੇ ਆਓ। ਲੋ ਜੀ, ਘੱਟ ਰੇਂਜ ਦੇ ਵਿੱਚ ਵੀ ਅਸੀਂ ਤੋਹਫੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਆ ਚੈੱਕ ਕਰੋ ਜੀ, ਇਹੋ ਜਿਹੀਆਂ ਆਈਟਮਾਂ ਤੁਹਾਨੂੰ ਦੇਣੀਆਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਲਾਂਚ ਨਹੀਂ ਹੁੰਦੀਆਂ ਔਰ ਆਪਾਂ ਪਹਿਲਾਂ ਲਾਂਚ ਕਰਦੇ ਹਾਂ ਜੀ। ਸੋ ਦਾਵਾ ਕਰਦੇ ਹਾਂ ਇਸ ਗੱਲ ਦਾ। ਸੋ ਚੈੱਕ ਕਰੋ ਜੀ, proper boutique made girlish look design ਲੈ ਕੇ ਆਇਆ। ਸਾਰਾ ਪੈਚ ਵਰਕ ਦਾ ਕੰਮ ਹੈ, ਸਲੀਵਸ ਸਲੀਵਸ ਤੇ ਪ੍ਰੋਪਰ ਕੰਮ ਹੈਵੀ ਆਇਆ ਹੈ ਜੀ। ਲਾਜਵਾਬ ਆਰਟੀਕਲ ਹੈ। ਫਰੰਟ ਚੈੱਕ ਕਰਾਓ, ਕਿੰਨਾ ਸ਼ਾਨਦਾਰ ਹੈ। ਸੋ ਮੈਂ ਕਹਿੰਦਾ ਜੀ, ਜੋਸ਼ ਹੀ ਇੰਨਾ ਆ ਜਾਂਦਾ ਕਿ ਸੂਟ ਬਹੁਤ ਸੋਹਣੇ ਆ। ਆ ਚੈੱਕ ਕਰੋ ਪ੍ਰੋਪਰ ਬਾਟਮ ਤੇ ਕੰਮ। ਉਸ ਤੋਂ ਬਾਅਦ ਚੈੱਕ ਕਰੋ ਜੀ ਇਹਦਾ ਦੁਪੱਟਾ ਤੇ ਇਹਦੀ ਦੁਪੱਟੇ ਦੀ ਲੈਸ। ਮੈਂ ਕਹਿੰਦਾ ਜੀ, ਜਿਹੜਾ ਇਸ ਦਾ ਪ੍ਰਾਈਸ ਹੈ ਨਾ, ਤਾਂ ਇਹ ਜਲਦੀ ਜਲਦੀ ਇਸ ਪ੍ਰਾਈਸ 'ਤੇ ਆਰਟੀਕਲ ਬਣਦੇ ਆ। ਜੇ ਆਪਾਂ ਰੈਡੀ ਕਰਵਾਉਂਦੇ ਆ, ਦਸ ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਗੱਲ ਨਹੀਂ ਹੁੰਦੀ। ਸੋ ਕਲਰ ਚੈੱਕ ਕਰੋ ਹੁਣ ਕਿੰਨੇ ਪਿਆਰੇ ਆ। ਇੱਕ ਆ ਰਿਹਾ ਪੀਚ ਗਾਜਰੀ, ਇੱਕ ਆ ਰਿਹਾ ਲਵੈਂਡਰ ਸ਼ੇਡ, ਇੱਕ ਆ ਰਿਹਾ ਜੀ ਨਵਾਂ ਜਿਹਾ, ਮਤਲਬ ਸਕਾਈ ਬਲੂ ਟਾਈਪ ਜਿਹਾ ਕਲਰ ਹੈ, ਨਵਾਂ ਜਿਹਾ ਬਲੂ ਸ਼ੇਡ ਆ ਰਿਹਾ। ਸੋ ਪ੍ਰਾਈਸ ਕੀ ਆ ਰਿਹਾ? ਸਿਰਫ ਤੇ ਸਿਰਫ ਛਪੰਜਾ ਸੌ ਪੰਜਾਹ ਰੁਪਏ, ਛਪੰਜਾ ਸੌ ਪੰਜਾਹ। ਬੁਕਿੰਗ ਕਰਾ ਲਓ ਫਟਾਫਟ। Thank you. ਸੋ ਨਵੇਂ ਤੋਂ ਨਵੇਂ ਡਿਜ਼ਾਈਨਰ ਸੂਟ ਲੈ ਕੇ ਆਨੇ ਆ ਜੀ ਅਸੀਂ ਸਪੈਸ਼ਲ ਤੁਹਾਡੇ ਲਈ ਖੋਜ ਕਰਕੇ। ਸੋ ਉਹਨਾਂ ਵਿੱਚੋਂ ਆਹ ਡਿਜ਼ਾਈਨ ਚੈੱਕ ਕਰੋ ਜੀ। ਮੈਂ ਕਹਿੰਦਾ ਇਹਦਾ ਰੇਟ, ਸਭ ਤੋਂ ਵੱਡੀ ਗੱਲ ਕੀ ਹੈ ਕਿ ਇਹਦਾ ਪ੍ਰਾਈਸ ਜੀ। ਸੋ ਜੇ ਮੈਂ ਇਸ ਦਾ ਪ੍ਰਾਈਸ ਤੁਹਾਨੂੰ ਸੱਤ ਹਜ਼ਾਰ ਰੁਪਏ ਵੀ ਕਵਾਂ, ਤਾਂ ਵੀ ਤੁਸੀਂ ਟਰਸਟ ਕਰ ਲੈਣਾ ਔਰ ਤੁਸੀਂ ਨਾਲ ਦੀ ਨਾਲ ਆਰਡਰ ਕਰ ਲੈਣਾ। ਸੋ ਜਿਹੜਾ ਇਸ ਦਾ ਪ੍ਰਾਈਸ ਆ ਰਿਹਾ ਜੀ, ਬਿਲਕੁਲ ਘੱਟ ਪ੍ਰਾਈਸ ਆ ਰਿਹਾ, ਕੋਈ ਸੱਤ ਹਜ਼ਾਰ ਨਹੀਂ, ਕੋਈ ਅੱਠ ਹਜ਼ਾਰ ਨਹੀਂ। ਪਹਿਲਾਂ ਤਾਂ ਡਿਜ਼ਾਈਨ ਤੇ ਨਿਗਾਹ ਕਰਾਓ। ਮੈਂ ਕਹਿੰਦਾ ਲਾਜਵਾਬ ਆਰਟੀਕਲ ਹੈ ਜੀ। ਪੂਰਾ ਦਾ ਪੂਰਾ ਫਰੰਟ ਹੈਵੀ, ਸਾਰਾ ਗੋਟਾ ਪੱਤੀ ਦਾ ਕੰਮ। ਉਸ ਤੋਂ ਬਾਅਦ heavy sleeves work. Designing check ਕਰੋ, ਕਲਰ ਚੈੱਕ ਕਰੋ, ਕਲਰ ਕੰਬੀਨੇਸ਼ਨ ਚੈੱਕ ਕਰੋ। ਮੈਂ ਕਹਿੰਦਾ ਜੀ ਵਾਓ।
ਜਿੰਨੀ ਤਾਰੀਫ ਕਰਾਂ ਉਨੀ ਘੱਟ, ਬਸ ਰੀਸ ਨਹੀਂ ਕਰ ਸਕਦਾ ਇਹ ਆਰਟੀਕਲਾਂ ਦੀ ਕੋਈ ਜਲਦੀ ਜਲਦੀ। ਇਹੋ ਜਿਹੀ ਆਈਟਮ ਹੈ। ਆ ਚੈੱਕ ਕਰੋ ਜੀ, ਆ ਆ ਰਿਹਾ ਬਾਟਮ। ਚਾਹੇ ਤੁਸੀਂ ਇਸ ਦੀ ਬਣਾ ਲਓ ਸਕਰਟ, ਜਿਵੇਂ ਮਾਡਲ ਨੇ ਪਾਈ ਹੋਈ ਹੈ, ਚਾਹੇ ਤੁਸੀਂ ਇਸ ਦੀ ਸਕਰਟ ਬਣਾ ਲਓ, ਦਿਖਾ ਦਿਓ ਇੱਕ ਵਾਰੀ, ਚਾਹੇ ਤੁਸੀਂ ਬਾਟਮ ਬਣਾ ਲਓ। ਸੋ ਉਸ ਤੋਂ ਬਾਅਦ ਪਿਓਰ ਵਿਸਕੋਸ ਦਾ ਦੁਪੱਟਾ ਆ ਰਿਹਾ। ਸੋ ਇਸ ਦਾ ਜਿਹੜਾ ਰੇਟ ਆ ਰਿਹਾ ਜੀ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਰੇਟ ਤੁਹਾਨੂੰ ਦੱਸ ਕੇ ਹੀ ਜਾਊਂਗਾ। ਸੋ ਬਿਲਕੁਲ ਘੱਟ ਪ੍ਰਾਈਸ ਆ ਰਿਹਾ, ਬਿਆਲੀ ਸੌ ਪੰਜਾਹ ਰੁਪਏ। ਬੁਕਿੰਗ ਕਰਾ ਲਓ। Thank you. ਸਤਿ ਸ਼੍ਰੀ ਅਕਾਲ ਜੀ। ਸੋ ਸੈਲੀਬ੍ਰਿਟੀ ਆਰਟੀਕਲ ਲੈ ਕੇ ਆਇਆ, ਬੁਟੀਕ ਮੇਡ ਡਿਜ਼ਾਈਨਰ ਸੂਟ। ਦੋਨੋਂ ਸੂਟ ਬੜੇ ਸੋਹਣੇ ਆ, ਸਿੰਗਲ ਸਿੰਗਲ ਪੀਸ ਆਇਆ ਜੀ। ਦੋਨੋਂ ਇੱਕੋ ਵੀਡੀਓ 'ਚ ਦਿਖਾਵਾਂਗੇ ਆਪਾਂ ਔਰ ਦੋਨੋਂ ਪੀਸ ਲਾਜਵਾਬ ਆ ਔਰ ਦੋਨਾਂ ਦਾ ਪ੍ਰਾਈਸ ਡਿਫਰੈਂਟ ਹੈ ਜੀ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਕਨੋਮਿਕਲ ਪ੍ਰਾਈਸ ਦਾ ਇਹ ਆਰਟੀਕਲ ਹੈ। ਆ ਚੈੱਕ ਕਰੋ ਜੀ, ਇਹ ਆ ਰਿਹਾ ਲਾਈਟ ਸੀ ਗ੍ਰੀਨ ਪੈਡ ਜਿਹਾ ਸ਼ੇਡ ਆ, ਬੜਾ ਪਿਆਰਾ ਕਲਰ ਹੈ, ਨਵਾਂ ਜਿਹਾ ਸ਼ੇਡ ਹੈ। ਆ ਰਿਹਾ ਨੈਕ, ਨੈਕ ਤੇ ਪ੍ਰੋਪਰ ਕੰਮ, ਉਸ ਤੋਂ ਬਾਅਦ ਜੀ ਸਾਰਾ ਬਨਾਰਸੀ ਵੀਵਿੰਗ ਦਾ ਕੰਮ ਕਰਿਆ ਸਾਈਡਾਂ ਤੇ, ਪ੍ਰੋਪਰ ਹੈਵੀ ਸਲੀਵਸ ਵਰਕ ਹੈ। ਇਹ ਸ਼ੇਪ ਦੇ ਵਿੱਚ ਇਹ ਆਰਟੀਕਲ ਬਣਾ ਹੋਇਆ ਔਰ ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਉਸ ਤੋਂ ਬਾਅਦ ਚੈੱਕ ਕਰੋ ਜੀ, ਆ ਆ ਰਹੀ ਹੈ ਬਾਟਮ, ਪਿਓਰ ਅਬੂ ਤਾਈ ਸਿਲਕ ਦੀ ਬਾਟਮ ਆ ਰਹੀ ਹੈ ਜੀ। ਬਾਟਮ ਤੇ ਸਾਰਾ ਹੈਂਡਵਰਕ ਦਾ ਕੰਮ। ਚੈੱਕ ਕਰੋ ਜੀ ਇਸ ਦਾ ਦੁਪੱਟਾ, ਲਾਜਵਾਬ ਦੁਪੱਟਾ ਜੀ। ਸੋ ਪਿਓਰ ਵਿਸਕੋਸ ਔਰਗੈਂਜ਼ਾ ਬਨਾਰਸੀ ਪੱਲੇ ਬਣੇ ਹੋਏ ਆ ਪੀਚ ਰੰਗ ਦੇ, ਬੜਾ ਸੋਹਣਾ ਪੀਸ ਹੈ। ਇੱਕ ਆ ਪੀਸ, ਇਸ ਦਾ ਪ੍ਰਾਈਸ ਕੀ ਹੈ ਦੱਸ ਦਿੰਦਾ ਤੁਹਾਨੂੰ। ਇਸ ਦਾ ਜਿਹੜਾ ਪ੍ਰਾਈਸ ਹੈ ਜੀ ਉਣੰਜਾ ਸੌ ਪੰਜਾਹ, ਯਾਨੀ ਕਿ ਉਣੰਜਾ ਸੌ ਪੰਜਾਹ ਰੁਪਏ ਇਸ ਦਾ ਨੀਚੇ ਵਾਲੇ ਦਾ ਪ੍ਰਾਈਸ ਹੈ। ਇੱਕ ਆਰਟੀਕਲ ਆ ਵਾਲਾ ਆ ਵੀ ਲਾਜਵਾਬ ਹੈ ਜੀ। ਸੋ ਇਹ ਆਏਗਾ ਸੋਲੋ ਮਹਿੰਦੀ ਕਲਰ, ਨੈਕ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾਇਆ ਜੀ। ਸੋ ਇਹ ਹੈਗਾ ਡਿਜ਼ਾਈਨਰ ਸੂਟ, ਨੈਕ ਤੇ work, proper sleeves work, boutique made article ਆ, ਮਾਡਲ ਦੇ ਪਾਇਆ, ਚੈੱਕ ਕਰਾਓ। ਸੋ ਕਿੰਨਾ ਸ਼ਾਨਦਾਰ ਪੀਸ ਹੈ। ਉਸ ਤੋਂ ਬਾਅਦ ਚੈੱਕ ਕਰੋ ਜੀ ਸਲਵਾਰ ਦੇ ਪੌਂਚੇ ਤੇ ਕੰਮ, ਸਾਰਾ ਹੈਂਡਵਰਕ ਦਾ ਕੰਮ ਕਰਾਇਆ, ਫੁੱਲ ਹੈਵੀ ਪੌਂਚੇ ਤੇ ਕੰਮ ਹੈ। ਔਰ ਆ ਰਿਹਾ ਆ ਰਿਹਾ ਇਸ ਦਾ ਦੁਪੱਟਾ। ਸੋ ਇਸ ਦਾ ਜਿਹੜਾ ਪ੍ਰਾਈਸ ਆ ਰਿਹਾ ਜੀ ਸਿਰਫ ਤੇ ਸਿਰਫ ਇਕਤਾਲੀ ਸੌ ਰੁਪਏ, ਇਕਤਾਲੀ ਸੌ। ਸੋ ਬੁਕਿੰਗ ਕਰਾ ਲਓ ਕੋਈ ਵੀ ਚਾਹੀਦਾ। Thank you. ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਕਿ ਸਾਨੂੰ ਬੁਟੀਕ ਮੇਡ ਡਿਜ਼ਾਈਨਰ ਇਹੋ ਜਿਹੇ ਸੂਟ ਚਾਹੀਦੇ ਆ ਜਿਹੜਾ ਮਾਡਲ ਨੇ ਪਾਇਆ ਹੋਇਆ। ਸੋ ਅਸੀਂ ਇਹ ਡਿਜ਼ਾਈਨ ਇਕਨੋਮਿਕਲ ਪ੍ਰਾਈਸ ਦੇ ਵਿੱਚ ਰੈਡੀ ਕਰਵਾਤਾ ਜੀ, ਕਿਉਂਕਿ ਡਿਜ਼ਾਈਨ ਤਾਂ ਵੈਸੇ ਬਹੁਤ ਮਹਿੰਗਾ ਹੈ ਜਿਹੜਾ ਪਾਇਆ ਹੋਇਆ ਉਹਨਾਂ ਨੇ। ਸੋ ਇਹ ਅਸੀਂ ਘੱਟ ਰੇਂਜ ਦੇ ਵਿੱਚ ਰੈਡੀ ਕਰਵਾਇਆ ਕਸਟਮਰ ਡਿਮਾਂਡ ਤੇ। ਸੋ proper boutique made designer suit ਜੀ, ਪਿਓਰ ਗਲਾਸ ਸ਼ਿਮਰ ਤੇ ਡਿਜ਼ਾਈਨ ਬਣਿਆ ਹੋਇਆ। ਸੋ ਪੀਸ ਚੈੱਕ ਕਰੋ ਕਿੰਨਾ ਲਾਜਵਾਬ ਬਣਿਆ ਜੀ, ਚੋਰਸ ਘੇਰਾ ਆ ਰਿਹਾ, ਸਾਰਾ ਸਾਰਾ ਹੈਂਡਵਰਕ, ਉਸ ਤੋਂ ਬਾਅਦ ਪ੍ਰੋਪਰ ਸਲੀਵਸ ਵਰਕ, ਸਾਰਾ ਕੱਟ ਵਰਕ ਦਾ ਕੰਮ ਕਰਿਆ ਹੋਇਆ ਜੀ। ਲਾਜਵਾਬ ਇਹ ਆਰਟੀਕਲ ਹੈ। ਕਲਰ ਸ਼ੇਡ ਹੁਣ ਰੈਡੀ ਕਰਵਾਏ ਆ ਜੀ ਅਸੀਂ, ਬਿਲਕੁਲ ਨਵੇਂ ਸ਼ੇਡ ਰੈਡੀ ਕਰਵਾਏ ਆ। ਸੋ ਚੈੱਕ ਕਰੋ, ਪਿਓਰ ਕਰੇਪ ਦੀ ਬਾਟਮ ਤੇ ਵਰਕ ਆ ਰਿਹਾ। ਉਸ ਤੋਂ ਬਾਅਦ ਦੁਪੱਟੇ ਤੇ ਵੀ ਅਸੀਂ ਵਰਕ ਕਰਵਾਇਆ ਜੀ। ਦੁਪੱਟੇ ਤੇ ਆ ਰਿਹਾ ਕਾਰਨਰ ਦਾ ਵਰਕ, ਸਾਰਾ ਕਾਰਨਰ ਵਰਕ ਆ ਰਿਹਾ। ਸੋ ਬਿਊਟੀਫੁਲ ਆਰਟੀਕਲ ਹੈ। ਜਿਹੜਾ ਮਾਡਲ ਦੇ ਪਾਇਆ ਹੋਇਆ ਕਲਰ, ਉਹ ਕਲਰ ਅਸੀਂ ਰੈਡੀ ਕਰਵਾਇਆ ਜੀ। ਇਹ ਕੁਆਂਟੀਟੀ ਦੇ ਵਿੱਚ ਰੈਡੀ ਕਰਵਾਇਆ ਕਿਉਂਕਿ ਇਹ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਸੋ ਇੱਕ ਸ਼ੇਡ ਆਏਗਾ ਮਿਲਕੀ ਸ਼ੇਡ, ਇੱਕ ਆਏਗਾ ਪਿੰਕ ਸ਼ੇਡ, ਕਲਰ ਚੈੱਕ ਕਰੋ ਕਿੰਨੇ ਲਾਜਵਾਬ ਆ। ਸੋ ਇੱਕ ਆਏਗਾ ਜੀ ਪਰਪਲ ਸ਼ੇਡ। ਸੋ ਇਸ ਦਾ ਜਿਹੜਾ ਪ੍ਰਾਈਸ ਆ ਰਿਹਾ ਜੀ ਸਿਰਫ ਤੇ ਸਿਰਫ ਪਚਵੰਜਾ ਸੌ ਰੁਪਏ, ਕੋਈ ਪੰਦਰਾਂ ਹਜ਼ਾਰ ਨਹੀਂ ਕੋਈ। ਸਤਿ ਸ਼੍ਰੀ ਅਕਾਲ ਜੀ। ਸੋ ਜਿਹੜਾ ਮੈਂ ਆਰਟੀਕਲ ਲੈ ਕੇ ਆਇਆ ਨਾ ਜੀ, ਇਹ ਆਰਟੀਕਲ ਮੇਰੇ ਕੋਲ ਦੋ ਵਾਰੀ ਪਹਿਲਾਂ ਸਟੋਰ ਦੇ ਵਿੱਚ ਆਇਆ। ਟਰਸਟ ਕਰਿਓ ਕਿ ਇਹ ਦੋਨੋਂ ਵਾਰ ਘੰਟੇ ਘੰਟੇ ਦੇ ਵਿੱਚ ਸੋਲਡ ਆਊਟ ਹੋ ਗਿਆ ਜੀ, ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ। ਸੋ ਲੋ ਜੀ, ਹੁਣੀ ਆਇਆ, ਜਸਟ ਹੁਣੀ ਰੀਲ ਬਣਾ ਰਿਹਾ। ਨੌ ਵੱਜ ਗਿਆ, ਰਾਤ ਦੇ ਨੌ ਵੱਜ ਗਿਆ। ਨੌ ਵਜੇ ਹੁਣ ਸਟਾਕ ਖੋਲਿਆ, ਪਾਰਸਲ ਖੋਲਿਆ, ਉਹਦੇ ਵਿੱਚ ਮਾਲ ਨਿਕਲਿਆ ਔਰ ਲਾਜਵਾਬ ਇਹ ਆਰਟੀਕਲ ਆ ਜੀ। ਇਹ ਡਿਜ਼ਾਈਨ ਬੜਾ ਸ਼ਾਨਦਾਰ ਹੈ। ਕਾਫੀ ਦਿਨ ਤੋਂ ਮੇਰੇ ਕੋਲ ਕਸਟਮਰ ਦੇ ਮੈਸੇਜ ਆ ਰਹੇ ਸੀਗੇ ਮਤਲਬ ਕਿ ਕਿਸੇ ਨੇ ਪਾਇਆ ਹੋਇਆ ਸੀਗਾ ਰੀਲ ਦੇ ਵਿੱਚ, ਉਹਨਾਂ ਦੀ ਰੀਲ ਸਾਨੂੰ ਸ਼ੇਅਰ ਕਰਦੇ ਸੀ, ਭਾਜੀ ਇਹਦਾ ਪ੍ਰਾਈਸ ਬਹੁਤ ਜ਼ਿਆਦਾ ਮੰਗਿਆ ਜਾ ਰਿਹਾ, ਸਾਨੂੰ ਇਹ ਆਰਟੀਕਲ ਚਾਹੀਦਾ ਇਕਨੋਮਿਕਲ ਪ੍ਰਾਈਸ ਦਾ। ਉਹੀ ਆਰਟੀਕਲ ਹੈ ਜੀ ਇਹ, ਪਰ ਆਪਾਂ ਤੁਹਾਨੂੰ ਬੈਸਟ ਪ੍ਰਾਈਸ ਤੇ ਦੇਣਾ ਹੈ। ਸੋ ਡਿਜ਼ਾਈਨ ਚੈੱਕ ਕਰੋ ਕਿੰਨਾ ਲਾਜਵਾਬ ਬਣਾਇਆ ਹੈ। ਸੋ ਇਹ ਪੀਕੌਕ ਵਾਲਾ ਡਿਜ਼ਾਈਨ ਹੈ, ਦੁਪੱਟਾ ਪੂਰਾ ਫੋਰ ਸਾਈਡ ਕਰਾਇਆ ਹੈ। ਲਾਜਵਾਬ ਇਹ ਆਰਟੀਕਲ ਹੈ। ਕਲਰ ਸ਼ੇਡ ਗਾਜਰੀ ਪੀਚ ਹੈ, ਚਾਰ ਰੰਗ ਰੈਡੀ ਕਰਵਾਏ ਆ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਨਵਾਂ ਜਿਹਾ ਬਲੂ ਸ਼ੇਡ ਹੈ, ਬਿਲਕੁਲ ਡਿਫਰੈਂਟ ਜਿਹਾ ਕਲਰ ਹੈ, ਯੂਨੀਕ ਕਲਰ ਨੇ ਜੀ, ਇੰਗਲਿਸ਼ ਕਲਰ ਚਾਰਟ ਕਹਿ ਸਕਦੇ ਆਪਾਂ ਇਹਨਾਂ ਨੂੰ। ਇੱਕ ਸ਼ੇਡ ਆਏਗਾ ਜੀ ਮਿਲਕੀ ਸ਼ੇਡ। ਕਲਰ ਚੈੱਕ ਕਰੋ ਜੀ, ਵਾਹ ਜੀ ਵਾਹ, ਲਾਜਵਾਬ ਲਾਜਵਾਬ ਕਲਰ ਹੈ ਜੀ। ਕਲਰ ਚੈੱਕ ਕਰੋ, ਮੈਂ ਕਹਿੰਦਾ ਸੂਟ ਪਾਓਗੇ, ਯਾਦ ਕਰੋਗੇ Amritsariya mal jain ਦੇ ਸਟੋਰ ਨੂੰ ਕਿ ਬੈਸਟ ਪ੍ਰਾਈਸ ਦੇ ਵਿੱਚ ਇਹ ਅਸੀਂ ਆਰਟੀਕਲ ਲਿਆ ਤੇ ਬੜਾ ਸੋਹਣਾ ਲਿਆ। ਆ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਜੀ ਪਿਸਤਾ ਗ੍ਰੀਨ। ਸੋ ਕਲਰ ਚੈੱਕ ਕਰੋ ਕਿੰਨਾ ਲਾਜਵਾਬ ਹੈ। ਸੋ ਕੋਈ ਵੀ ਕਲਰ ਬੁੱਕ ਕਰਾ ਲਓ, ਬਿਲਕੁਲ ਇਕਨੋਮਿਕਲ ਪ੍ਰਾਈਸ, ਅਫੋਰਡੇਬਲ ਪ੍ਰਾਈਸ ਦੇ ਵਿੱਚ ਇਹ ਆਰਟੀਕਲ ਹੈ। Thank you so much. ਸਾਡੇ ਸਟੋਰ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਸਭ ਤੋਂ ਸੋਹਣਾ ਡਿਜ਼ਾਈਨਰ ਸੂਟ ਆਇਆ ਜੀ, ਇੱਕ ਇਹੋ ਜਿਹਾ ਜਿਹੜਾ ਸਭ ਤੋਂ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ ਜੀ। ਸੋ ਮੇਰੀ ਗਾਰੰਟੀ ਹੈ, ਇਹ ਸੂਟ ਮੈਂ ਅਗਰ ਦਸ ਹਜ਼ਾਰ ਦਾ ਵੀ ਕਹਿ ਦੇਣਾ ਤਾਂ ਵੀ ਵੀਡੀਓ ਤੁਸੀਂ ਨਾਲ ਦੀ ਨਾਲ ਸ਼ੇਅਰ ਕਰਕੇ ਕਹਿ ਦੇਣਾ ਹੈ ਕਿ ਭਾਜੀ ਰੀਜ਼ਨੇਬਲ ਪ੍ਰਾਈਸ ਵਿੱਚ ਇਹ ਆਰਟੀਕਲ ਰੈਡੀ ਹੋ ਕੇ ਆਇਆ ਹੈ। ਸੋ ਇਸ ਦਾ ਜਿਹੜਾ ਪ੍ਰਾਈਸ ਆਇਆ, ਜੈਨੂਇਨ ਪ੍ਰਾਈਸ ਕੀ ਹੈ, ਸੋ ਮੈਂ ਕਹਿੰਦਾ ਸੁਣ ਕੇ ਹੈਰਾਨ ਹੋ ਜਾਓਗੇ ਜੀ, ਇੰਨਾ ਕੁ ਸ਼ਾਨਦਾਰ ਇਹ ਆਰਟੀਕਲ ਹੈ। ਮੇਰੀ ਗਾਰੰਟੀ ਹੈ, ਅਗਰ ਤੁਸੀਂ ਇਹ ਆਰਟੀਕਲ ਰੈਡੀ ਕਰਵਾਉਂਦੇ ਹੋ, ਐਦਾਂ ਦੇ ਆਰਟੀਕਲ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਲਾਉਣ ਦੀ ਕੋਈ ਲੋੜ ਨਹੀਂ ਹੈਗੀ। Amritsariya mal jain ਤੁਹਾਡੇ ਵਾਸਤੇ ਇੱਕ ਤੋਂ ਇੱਕ ਬੈਸਟ ਆਰਟੀਕਲ ਲੈ ਕੇ ਆਉਣਗੇ। ਸੋ ਚੈੱਕ ਕਰੋ ਜੀ, ਇਹ ਨੰਬਰ ਇੱਕ ਡਿਜ਼ਾਈਨ ਆਇਆ ਮੇਰੀ ਦੁਕਾਨ ਤੇ ਅੱਜ, ਮੇਰੇ ਸਟੋਰ ਦੇ ਵਿੱਚ ਸਭ ਤੋਂ ਸੋਹਣਾ ਡਿਜ਼ਾਈਨ ਆਇਆ, ਸਭ ਤੋਂ ਘੈਂਟ ਸੂਟ ਆਇਆ। ਪ੍ਰੋਪਰ ਹੈਵੀ ਸਲੀਵਸ ਵਰਕ ਆ ਰਿਹਾ ਜੀ। ਸੋ ਪਿਓਰ ਕਰੇਪ ਦੀ ਆ ਰਹੀ ਹੈ ਇਸ ਦੀ ਬਾਟਮ, ਬਾਟਮ ਤੇ ਆ ਰਿਹਾ ਪ੍ਰੋਪਰ ਹੈਂਡ ਵਰਕ ਦਾ ਕੰਮ। ਸੋ ਆਰਟੀਕਲ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜਰੂਰ ਦੱਸ ਦਿਓ ਮੈਨੂੰ। ਸੋ ਸਭ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਸ਼ੇਅਰ ਕਰਨ ਵਾਲਾ ਸੂਟ ਹੈ ਜੀ। ਸੋ ਬੁਕਿੰਗ ਕਰਾ ਲਿਓ, ਮੈਂ ਤਾਂ ਇਹ ਪੀਸ ਲੈ ਗਿਆ ਆਪਣੇ ਘਰਦਿਆਂ ਲਈ, ਤੁਸੀਂ ਬੁਕਿੰਗ ਕਰਾ ਲਿਓ ਹੁਣ ਫਟਾਫਟ। ਲਾਜਵਾਬ ਆਰਟੀਕਲ ਆ ਜੀ ਮੇਰੇ ਸਟੋਰ ਤੇ, ਬੜਾ ਸੋਹਣਾ ਸੂਟ ਆਇਆ। ਸੋ ਦੋਨੋਂ ਪੀ- ਦੋ ਪੀਸ ਆਏ ਆ, ਬੁਕਿੰਗ ਆਪਣੀ ਫਟਾਫਟ ਕਰਾਇਓ। ਦੋ ਪੀਸ ਤੋਂ ਬਾਅਦ ਪ੍ਰੀ ਬੁਕਿੰਗ ਤੇ ਸਟਾਕ ਆਊਗਾ ਜੀ। ਇਸ ਦਾ ਪ੍ਰਾਈਸ ਸੁਣ ਲਓ ਕੀ ਹੈ, ਕੋਈ ਦਸ ਹਜ਼ਾਰ ਰੁਪਏ ਨਹੀਂ, ਕੋਈ ਨੌ ਹਜ਼ਾਰ ਨਹੀਂ, ਕੋਈ ਅੱਠ ਹਜ਼ਾਰ ਨਹੀਂ, ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਪਏਗਾ। ਮੇਰੀ ਗਾਰੰਟੀ ਹੈ ਬਾਰਾਂ ਸੌ ਪੰਜਾਹ ਚ ਤੁਹਾਨੂੰ ਇਹ ਚੀਜ਼ ਮਿਲ ਜੇ। Thank you. So pure crush tissue the designer suit ਹੈ ਜੀ ਇਹ। ਸੋ ਸਭ ਤੋਂ ਵੱਡੀ ਗੱਲ, ਪ੍ਰਾਈਸ ਦੇ ਅਕੋਰਡਿੰਗ ਬਹੁਤ ਪਿਆਰਾ ਆਰਟੀਕਲ ਹੈ। ਕ੍ਰਸ਼ ਟਿਸ਼ੂ ਦੀ ਜਿਹੜੀ ਰੇਂਜ ਸ਼ੁਰੂ ਹੁੰਦੀ ਹੈ, ਮੋਸਟਲੀ ਹੁੰਦੀ ਹੈ ਪੈਂਹਠ ਸੌ ਸੱਤ ਹਜ਼ਾਰ ਤੋਂ ਨਾਰਮਲ ਆਮ। ਸੋ ਇਹ ਪਹਿਲਾ ਆਰਟੀਕਲ ਜਿਹੜਾ ਘੱਟ ਪ੍ਰਾਈਸ ਦੇ ਵਿੱਚ ਬਣਿਆ ਹੋਇਆ। ਸੋ ਇਹ ਹੈਗਾ ਜੀ designer girlish look design. So V shape neck, proper ਛੜੀਆਂ ਬਣੀਆਂ ਹੋਈਆਂ ਨੀਚੇ ਤੱਕ, ਪ੍ਰੋਪਰ ਸਲੀਵਸ ਵਰਕ ਆ ਰਿਹਾ। ਉਸ ਤੋਂ ਬਾਅਦ ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਹੈਂਡਵਰਕ ਦਾ ਕੰਮ ਆ ਰਿਹਾ ਜੀ। ਸੋ ਉਸ ਤੋਂ ਬਾਅਦ ਚੈੱਕ ਕਰੋ ਜੀ ਇਸ ਦਾ ਦੁਪੱਟਾ, ਪਿਓਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਆ ਰਿਹਾ, ਬਿਲਕੁਲ ਸੌਫਟ ਕੁਆਲਿਟੀ ਦਾ। ਸੋ ਲਾਜਵਾਬ ਇਹ ਆਰਟੀਕਲ ਹੈ ਜੀ। ਸੋ ਇਸ ਦਾ ਪ੍ਰਾਈਸ ਵੀ ਇਕਨੋਮਿਕਲ ਹੈ ਔਰ ਸ਼ੇਡ ਵੀ ਬੜੇ ਪਿਆਰੇ ਆ। ਸੋ ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਮਸਟਰਡ ਕਲਰ, ਤੁਸੀਂ ਕੋਈ ਵੀ ਬਾਈ ਕਰ ਲਓ, ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਤਿੰਨੇ ਕਲਰ ਸੋਹਣੇ ਆ। ਸੋ ਕਾਫੀ ਕਸਟਮਰ ਡਿਮਾਂਡ ਆ ਰਹੀ ਸੀ, ਪਰ ਪੀਸ ਮਿਲਿਆ ਮਸਾਂ ਹੀ ਤਿੰਨ। ਸੋ ਇੱਕ ਆ ਰਿਹਾ ਜੀ ਨਵਾਂ ਜਿਹਾ ਸ਼ੇਡ ਆ, ਇਹ ਬਰਾਊਨ ਗਾਜ਼ਰੀ ਕਹਿ ਸਕਦੇ ਆ ਆਪਾਂ, ਡਿਫਰੈਂਟ ਜਿਹਾ ਕਲਰ ਆ, ਯੂਨੀਕ ਸ਼ੇਡ ਆ ਬਿਲਕੁਲ। ਆ ਦੇਖੋ, ਐਦਾਂ ਦਾ ਕਲਰ ਹੈ। ਸੋ ਕਲਰ ਬਹੁਤ ਸੋਹਣਾ ਹੈ। ਸੋ ਡਿਫਰੈਂਟ ਕਲਰ ਹੈ, ਬੁਕਿੰਗ ਕਰਾ ਲਓ ਫਟਾਫਟ, ਕੋਈ ਵੀ ਕਲਰ ਚਾਹੀਦਾ ਹੈ। ਪ੍ਰਾਈਸ ਇਸ ਦਾ ਆ ਰਿਹਾ ਬਤਾਲੀ ਸੌ ਪੰਜਾਹ, ਬਿਆਲੀ ਸੌ ਪੰਜਾਹ। Thank you. ਸੋ ਜਿਨ੍ਹਾਂ ਨੇ ਘੱਟ ਪ੍ਰਾਈਸ ਦੇ ਵਿੱਚ ਬੁਟੀਕ ਮੇਡ ਗਰਲਿਸ਼ ਸੂਟ ਲੈਣਾ ਨਾ, ਤਾਂ ਆਹ ਪੀਸ ਬਾਏ ਕਰ ਲਿਓ। ਬੜਾ ਪਿਆਰਾ ਆਰਟੀਕਲ ਲੈ ਕੇ ਆਇਆ ਜੀ। ਪੀਸ ਚੈੱਕ ਕਰੋ ਕਿੰਨਾ ਸੋਹਣਾ ਬਣਾ ਹੈ। ਇਹ ਆ ਰਿਹਾ ਜੀ ਹਲਕਾ ਫੁਲਕਾ ਡਿਜ਼ਾਈਨਰ ਗਰਲਿਸ਼ ਲੁੱਕ ਦਾ ਡਿਜ਼ਾਈਨ। ਨੈਕ ਤੇ ਕੰਮ ਚੈੱਕ ਕਰਾਓ, ਸਾਰਾ ਪਰਲ ਵਰਕ ਦਾ ਕੰਮ ਕਰਾਇਆ ਹੋਇਆ। ਸੋ ਉਸ ਤੋਂ ਬਾਅਦ ਜੀ ਹੈਂਡ ਪੇਂਟ ਦੇ ਉੱਪਰ ਸਾਰਾ ਹੈਂਡ ਵਰਕ ਦਾ ਕੰਮ, ਪ੍ਰੋਪਰ ਹੈਵੀ ਸਲੀਵਸ ਵਰਕ। ਉਸ ਤੋਂ ਬਾਅਦ ਇਸ ਦੀ ਬਾਟਮ ਆ ਰਹੀ ਹੈ ਪਿਓਰ ਸਿਲਕ ਦੀ, ਜਿਹੜਾ ਮੈਂ ਸ਼ੇਡ ਓਪਨ ਕਰਿਆ ਪਿੰਕ ਗਾਜਰੀ ਸ਼ੇਡ ਹੈ। ਔਰ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਾ ਹੋਇਆ। ਆ ਆ ਰਿਹਾ ਦੁਪੱਟਾ। ਸੋ ਮੈਂ ਕਹਿੰਦਾ ਟੌਪ ਕਲਾਸ ਆਰਟੀਕਲ ਹੈ, ਬੜਾ ਸੋਹਣਾ ਪੀਸ ਬਣਾ ਹੋਇਆ। ਕਲਰ ਸ਼ੇਡ ਬਿਲਕੁਲ ਨਵੇਂ ਰੈਡੀ ਕਰਵਾਏ ਆ। ਆ ਆ ਰਿਹਾ ਸਟੀਲ ਗ੍ਰੇ, ਸਟੀਲ ਗ੍ਰੇ ਆ ਰਿਹਾ। ਸਟੀਲ ਗ੍ਰੇ ਦਾ ਮੈਂ ਓਪਨ ਕਰ ਦੇਣਾ ਦੁਪੱਟਾ। ਆ ਆਏਗਾ ਜੀ ਸਟੀਲ ਗ੍ਰੇ ਦਾ ਦੁਪੱਟਾ। ਸੋ ਲਓ ਜੀ, ਆ ਆ ਗਿਆ ਸਟੀਲ ਗ੍ਰੇ ਕਲਰ। ਇੱਕ ਆ ਗਿਆ ਜੀ ਕਰੀਮ ਸ਼ੇਡ ਸਪੈਸ਼ਲ, ਇੱਕ ਆ ਗਿਆ ਕਰੀਮ ਕਲਰ। ਸੋ ਕਲਰ ਫਟਾਫਟ ਬੁੱਕ ਕਰਾ ਲਿਓ ਕਿਉਂਕਿ ਆਰਟੀਕਲ ਬਹੁਤ ਸੋਹਣਾ ਹੈ, ਗਰਲਿਸ਼ ਲੁੱਕ ਦਾ ਡਿਜ਼ਾਈਨਰ ਸੂਟ ਹੈ। ਪ੍ਰਾਈਸ ਕੀ ਹੈ ਇਹਦਾ? ਪ੍ਰਾਈਸ ਦੱਸ ਦਈਏ। ਲਓ ਜੀ, ਪ੍ਰਾਈਸ ਦੱਸ ਕੇ ਜਾਵਾਂਗੇ ਆਪਾਂ। ਲਓ ਜੀ, ਪ੍ਰਾਈਸ ਆ ਰਿਹਾ ਅਠਤਾਲੀ ਸੌ, ਅਠਤਾਲੀ ਸੌ ਰੁਪਏ। Thank you. ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਇਹ ਆਰਟੀਕਲ ਦੀ ਜੀ। ਲੋ ਜੀ, ਥ੍ਰੀ ਡੀ ਆਰਟੀਕਲ ਰੀਸਟਾਕ ਕਰਤਾ ਜੀ, ਬੁਟੀਕ ਮੇਡ ਡਿਜ਼ਾਈਨਰ ਸੂਟ। ਇਹਦੀ ਕੁਆਂਟੀਟੀ ਬਣਾਈ ਹੈ ਜੀ ਅਸੀਂ, ਢਾਈ ਸੌ ਸੂਟਾਂ ਦੀ ਕੁਆਂਟੀਟੀ ਬਣਵਾਈ ਹੈ। ਸੋ ਟਾਈਮ ਜ਼ਰੂਰ ਲੱਗੇਗਾ, ਹਫਤੇ ਹਫਤੇ ਬਾਅਦ ਸਭ ਦੇ ਕੋਰੀਅਰ ਹੋਣਗੇ ਜੀ। ਹਫਤੇ ਬਾਅਦ, ਹਫਤੇ ਦੇ ਵਿੱਚ ਵੀ ਤੱਕ ਦੀ ਬੁਕਿੰਗ ਹੈ ਜੀ। ਹਫਤੇ ਦੇ ਵਿੱਚ ਤੁਸੀਂ ਜਿੰਨੇ ਸੂਟ ਬੁੱਕ ਕਰਾਣੇ ਆ ਕਰਾ ਸਕਦੇ ਹੋ। ਸੋ ਪੀਸ ਸਿੰਗਲ ਹਜੇ ਆਇਆ, ਕੁਆਂਟੀਟੀ ਢਾਈ ਸੌ ਸੂਟਾਂ ਦੀ ਸਾਡੀ ਆਣੀ ਹੈ। ਸੋ ਪੀਸ ਚੈੱਕ ਕਰੋ ਕਿੰਨਾ ਕੁ ਲਾਜਵਾਬ ਬਣਿਆ ਜੀ। ਆਏ ਹਾਏ ਹਾਏ, ਕੀ ਬਾਤ ਹੈ! ਮੈਂ ਕਹਿੰਦਾ ਜੀ ਸੁਪਰ ਹਿੱਟ ਡਿਜ਼ਾਈਨਰ ਸੂਟ ਹੈ, boutique made beautiful article. Fabric ਬਿਲਕੁਲ ਨਵਾਂ ਜੀ, ਪਿਓਰ ਵਿਸਕੋਸ, ਹਲਕੀ ਸ਼ਿਮਰ ਦੀ ਕੋਟਿੰਗ ਕਰੀ ਹੋਈ ਹੈ ਵਿੱਚ। ਸੋ ਬੜਾ ਪਿਆਰਾ ਆਰਟੀਕਲ ਹੈ। ਆ ਚੈੱਕ ਕਰੋ, ਬੜਾ ਪਿਆਰਾ ਫੈਬਰਿਕ ਹੈ, ਪ੍ਰੋਪਰ ਹੈਵੀ ਸਲੀਵਸ ਵਰਕ ਆ ਰਿਹਾ। ਉਸ ਤੋਂ ਬਾਅਦ ਜੀ ਪਿਓਰ ਕਰੇਪ ਦੀ ਸਪੈਸ਼ਲ ਕਰੀਮ ਕਲਰ ਦੀ ਬਾਟਮ ਹੈ ਜੀ। ਸੋ ਥ੍ਰੀ ਡੀ ਆਰਟੀਕਲ ਹੈ, ਬੁਟੀਕ ਮੇਡ ਆਰਟੀਕਲ ਹੈ ਜੀ, ਲਾਜਵਾਬ ਆਰਟੀਕਲ ਹੈ। ਬਾਟਮ ਤੇ ਕੰਮ ਆ ਰਿਹਾ। ਉਸ ਤੋਂ ਬਾਅਦ ਦੁਪੱਟਾ ਆ ਰਿਹਾ ਜੀ ਗ੍ਰੀਨ ਸ਼ੇਡ ਦਾ। ਤੁਸੀਂ ਕਲਰ ਕੰਬੀਨੇਸ਼ਨ ਚੈੱਕ ਕਰੋ ਜੀ, ਮੈਂ ਕਹਿੰਦਾ ਬਿਲਕੁਲ ਨਵਾਂ ਕੰਟਰਾਸਟ। ਔਰ ਦੁਪੱਟੇ ਦਾ ਜਿਹੜਾ ਫੈਬਰਿਕ ਹੈ ਜੀ, ਉਹ ਵੀ ਪਿਓਰ ਵਿਸਕੋਸ, ਹਲਕੀ ਜੀ ਸ਼ਿਮਰ ਦੀ ਸ਼ਾਈਨਿੰਗ ਦੀ ਦਿੱਤੀ ਹੋਈ ਹੈ, ਬਿਲਕੁਲ ਸੌਫਟ ਕੁਆਲਿਟੀ ਹੈ। ਤੁਸੀਂ ਲੈਸ ਚੈੱਕ ਕਰੋ ਕਿੰਨੀ ਪਿਆਰੀ ਲੱਗੀ ਹੋਈ ਹੈ। ਸੋ ਮਿਰਰ ਵਰਕ ਦੀ, ਪਰਲ ਵਰਕ ਦੀ ਲੈਸ ਲਵਾਈ ਹੋਈ ਹੈ। ਸੋ ਇਹ ਪੀਸ ਰੈਡੀ ਕਰਵਾ ਰਹੇ ਹਾਂ ਜੀ, ਸੋ ਬੁਕਿੰਗ ਕਰਾ ਲਿਓ ਫਟਾਫਟ। ਸੋ ਟ੍ਰੈਂਡ ਕੀ ਹੁੰਦਾ, ਉਹ ਤਾਂ Amritsariya mal jain ਦੇ ਕਲਾਇੰਟ ਜਾਣਦੇ ਆ ਜਾਂ Amritsariya mal jain ਵਾਲੇ ਜਾਣਦੇ ਆ। ਸੋ ਚੈੱਕ ਕਰੋ, ਅਨਾਰਕਲੀ ਲੈ ਕੇ ਆਇਆ ਲੇਟੈਸਟ ਬਿਲਕੁਲ। ਸੋ ਇਹੋ ਜਿਹੀ ਟ੍ਰੈਂਡਿੰਗ ਆਈਟਮ ਕਿਹੜੀ ਹੈ ਜਿਹੜੀ Amritsariya mal jain ਤੁਹਾਡੇ ਵਾਸਤੇ ਨਾਲ ਲੈ ਕੇ ਆਣ? ਸੋ ਚੈੱਕ ਕਰੋ ਜੀ, ਟ੍ਰੈਂਡ ਦਾ ਅਸੀਂ ਟ੍ਰੈਂਡ ਹੀ ਸੈੱਟ ਕਰ ਦੇਣਾ ਇਹੋ ਜਿਹਾ ਕਿ ਹਰ ਕੋਈ ਦੀਵਾਨਾ ਹੋ ਜਾਣਾ Amritsariya mal jain ਦੇ ਸਟੋਰ ਦੇ ਸੂਟਾਂ ਦੇ ਵਿੱਚ ਤੇ ਅਨਾਰਕਲੀ ਡਰੈਸਾਂ ਦੇ ਵਿੱਚ, ਲਹਿੰਗੇ ਸੂਟਾਂ ਦੇ ਵਿੱਚ। ਆਹ ਚੈੱਕ ਕਰੋ ਜੀ ਅਨਾਰਕਲੀ, ਇਹ ਆ ਗਜਬ ਅਨਾਰਕਲੀ ਆਈ ਹੈ। ਮੈਂ ਕਹਿੰਦਾ ਜੀ ਸੁਪਰ ਹਿੱਟ।
ਫੁੱਲ trending ਆਈਟਮ ਲੈ ਕੇ ਆਇਆ ਜੀ, ਫੁੱਲ ਟ੍ਰੈਂਡਿੰਗ। ਔਰ ਨਵਾਂ ਸ਼ੇਡ ਆ, ਬਰਾਊਨ ਸ਼ੇਡ ਲੈ ਕੇ ਆਇਆ, ਦੋ ਸ਼ੇਡ ਰੈਡੀ ਕਰਵਾਏ ਆ। ਪਿਓਰ ਬਾਸਕਟ ਸ਼ਿਮਰ ਫੈਬਰਿਕ ਆ ਜੀ। ਅਨਾਰਕਲੀ ਚੈੱਕ ਕਰੋ, ਫਰੰਟ ਤੇ ਆਏਗਾ ਜੀ ਕੰਮ ਸਾਰਾ। ਸੋ ਆ ਬੈਕ ਤੇ ਸਾਰਾ ਸੀਕੁਐਂਸ ਵਰਕ ਦਾ ਕੰਮ। ਸੋ ਲਾਜਵਾਬ ਅਨਾਰਕਲੀ ਹੈ, ਰੈਡੀ ਟੂ ਵੇਅਰ ਆ। ਬਸ ਇਸ ਦੀ ਬਾਟਮ ਜਾਂ ਪਲਾਜ਼ੋ ਤੁਸੀਂ ਜੋ ਮਰਜ਼ੀ ਸਟਿਚ ਕਰਾ ਸਕਦੇ ਹੋ। ਆ ਚੈੱਕ ਕਰੋ, ਇਹ ਫੈਬਰਿਕ ਆ ਰਿਹਾ ਜੀ ਬਾਟਮ ਦਾ। ਉਸ ਤੋਂ ਬਾਅਦ ਫੋਰ ਸਾਈਡ ਹੈਵੀ ਦੁਪੱਟਾ ਕਰਾਇਆ ਜੀ, ਦੁਪੱਟੇ ਤੇ ਵੀ ਵਰਕ ਕਰਾਇਆ। ਸੋ ਚੀਜ਼ ਚੈੱਕ ਕਰੋ, ਮੈਂ ਕਹਿੰਦਾ ਜੀ ਅਲਟੀਮੇਟ ਆਈਟਮ ਹੈ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਨੂੰ ਬੇਨਤੀ ਹੈ। ਦੋ ਸ਼ੇਡ ਰੈਡੀ ਕਰਵਾਏ ਆ। ਦੇਖੋ, ਬੈਕ ਤੇ ਵੀ ਫਲਾਵਰ ਬਣਾਇਆ ਹੋਇਆ ਇਹਦੇ ਆ, ਬੈਕ ਤੇ ਵੀ ਫਲਾਵਰ ਹੈ, ਚੈੱਕ ਕਰੋ। ਪ੍ਰੋਪਰ ਹੈਵੀ ਬਾਜੂ। ਅਨਾਰਕਲੀ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸ ਦਿਓ, ਸਭ ਨੂੰ ਬੇਨਤੀ ਹੈ। ਸੋ ਮੈਂ ਕਹਿੰਦਾ ਜੀ ਇਸ ਟਾਈਮ ਦੀ ਸਭ ਤੋਂ ਸੋਹਣੀ ਅਨਾਰਕਲੀ ਲੈ ਕੇ ਆਇਆ ਇਸ ਸੀਜ਼ਨ ਦੀ। ਲੋ ਜੀ, ਚੈੱਕ ਕਰੋ, Amritsariya mal jain ਦੇ ਸਟੋਰ ਤੇ ਆਇਆ ਹੋਇਆ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਪਿੱਟੇ ਵਰਕ ਦੇ ਵਿੱਚ ਆਰਟੀਕਲ ਰੈਡੀ ਕਰਵਾਇਆ, ਦੁਬਾਰਾ ਰੀਸਟਾਕ ਕਰਾਇਆ ਡਿਜ਼ਾਈਨ ਇਹ। ਸੋ ਤਿੰਨ ਰੰਗ ਰੈਡੀ ਹੋ ਕੇ ਆਏ ਆ ਔਰ ਡਿਜ਼ਾਈਨ ਬੜਾ ਪਿਆਰਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦਾ ਫੈਬਰਿਕ ਬਹੁਤ ਪਿਆਰਾ ਹੈ। ਸੋ ਜਿਹੜੀ ਆ ਲਾਈਨਿੰਗ ਟਾਈ ਐਂਡ ਡਾਈ ਜੀ ਬਣੀ ਹੋਈ ਹੈ ਨਾ, ਮਲਟੀ ਕਲਰ ਦੀ ਜਿਹੜੀ ਸ਼ਰਟ ਬਣੀ ਹੋਈ ਹੈ, ਸੋ ਇਹਦੀ ਗ੍ਰੇਸ ਹੀ ਵੱਖਰੀ ਹੈ। ਉਸ ਤੋਂ ਬਾਅਦ ਜਿਨ੍ਹਾਂ ਨੇ ਲੈਣੀ ਹੈ ਕੁਝ ਹਟ ਕੇ ਆਈਟਮ, ਜਿਨ੍ਹਾਂ ਨੇ ਲੈਣੀ ਹੈ ਬਿਲਕੁਲ ਸਰਦਾਰੀ ਚੀਜ਼ ਹੋਵੇ ਕਿ ਵਰਕ ਝੜਕ ਭੜਕ ਨਾ ਹੋਵੇ, ਤਾਂ ਆਹ ਚੀਜ਼ ਉਹਨਾਂ ਵਾਸਤੇ ਬਣੀ ਹੋਈ ਹੈ। ਸੋ ਸਪੈਸ਼ਲ ਆਰਟੀਕਲ ਹੈ, ਪਿੱਟੇ ਵਰਕ ਦਾ ਕੰਮ ਹੈ ਸਾਰਾ, ਬਾਜੂ ਤੇ ਕੰਮ ਹੈ। ਸੋ ਜਿਨ੍ਹਾਂ ਨੇ ਕੁਝ ਅਲੱਗ ਲੈਣਾ ਹੈ, ਜਿਵੇਂ ਹੁਣ ਤੁਸੀਂ ਦਾਜਵਰੀ ਦੇ ਸੂਟ ਬਣਾਉਣੇ ਹੁੰਦੇ ਆ ਗਿਆਰਾਂ ਤੋਂ ਬਾਰਾਂ ਜਾਂ ਪੰਦਰਾਂ ਜਾਂ ਸੋਲਾਂ ਹਨਾ, ਕੁਝ ਇਹੋ ਜਿਹਾ ਆਰਟੀਕਲ ਅਲੱਗ ਜਿਹਾ ਹੋਣਾ ਚਾਹੀਦਾ ਵਿੱਚ, ਜਿਹੜਾ ਡੀਸੈਂਟ ਵੀ ਹੋਵੇ, ਸੋਬਰ ਵੀ ਹੋਵੇ। ਆਹ ਚੀਜ਼ ਉਹਨਾਂ ਵਾਸਤੇ ਬੈਸਟ ਹੈ। ਸੋ ਪਾਰਟੀ ਵੇਅਰ ਡਿਜ਼ਾਈਨਰ ਸੂਟ ਹੈ ਔਰ ਦੁਪੱਟਾ ਪੂਰਾ ਫੋਰ ਸਾਈਡ ਕਰਿਆ ਹੈ ਜੀ। ਸੋ ਦੁਪੱਟਾ ਵੀ ਆ ਰਿਹਾ ਸ਼ਰਟ ਨਾਲ ਦਾ same. So pure organza viscose organza soft quality ਦਾ ਫੈਬਰਿਕ ਹੈ, ਪਿਓਰ ਕਰੇਪ ਦੀ ਬਾਟਮ ਹੈ। ਸੋ ਸ਼ੇਡ ਅਸੀਂ ਤਿੰਨ ਰੈਡੀ ਕਰਵਾਇਆ ਜੀ। ਸੋ ਇੱਕ ਆ ਰਿਹਾ ਆਹ ਵਾਲਾ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਬਿਲਕੁਲ ਨਵਾਂ ਸ਼ੇਡ ਹੈ ਜੀ। ਕਲਰ ਚੈੱਕ ਕਰੋ ਕਿੰਨਾ ਲਾਜਵਾਬ ਹੈ। ਸੋ ਇੱਕ ਆ ਰਿਹਾ ਜੀ ਆਹ ਵਾਲਾ ਕਲਰ, ਦੇਖੋ ਕਿੱਡਾ ਘੈਂਟ ਕਲਰ ਹੈ। ਸੋ ਕਲਰ ਬੁਕਿੰਗ ਕਰਾ ਲਓ ਫਟਾਫਟ ਕੋਈ ਵੀ ਇਸ ਦਾ। ਸੋ ਡਿਫਰੈਂਟ ਕਲਰ ਕੰਬੀਨੇਸ਼ਨ ਦੇ ਵਿੱਚ ਬੁਟੀਕ ਦਾ ਡਿਜ਼ਾਈਨ ਰੈਡੀ ਕਰਵਾਇਆ ਜੀ ਇਹ। ਸੋ ਬਿਲਕੁਲ ਇਕਨੋਮਿਕਲ ਪ੍ਰਾਈਸ ਦੇ ਵਿੱਚ। ਸੋ ਆ ਆ ਰਿਹਾ ਜੀ ਬਿਊਟੀਫੁਲ ਡਿਜ਼ਾਈਨਰ ਸੂਟ। ਸੋ ਚੈੱਕ ਕਰੋ ਜੀ, ਆਹ ਤਾਂ ਆ ਰਿਹਾ ਤਾਂ ਨੈਕ ਜੀ, ਨੈਕ ਤੇ ਆ ਰਿਹਾ ਪ੍ਰੋਪਰ ਹੈਂਡ ਵਰਕ ਦਾ ਕੰਮ। ਸੋ ਪ੍ਰੋਪਰ ਘੇਰੇ ਤੇ ਕੰਮ ਕਰਾਇਆ ਪੈਚ ਵਰਕ ਦਾ। ਸੋ ਪ੍ਰੋਪਰ ਹੈਵੀ ਸਲੀਵਸ ਵਰਕ ਆ ਰਿਹਾ, ਪਿਓਰ ਸ਼ਿਮਰ ਟਿਸ਼ੂ ਫੈਬਰਿਕ ਹੈ ਸ਼ਰਟ ਦਾ। ਸੋ ਉਸ ਤੋਂ ਬਾਅਦ ਚੈੱਕ ਕਰੋ ਜੀ ਇਸ ਦਾ ਬੈਕ ਨੈਕ ਆ ਆ ਰਿਹਾ ਜੀ, ਬੈਕ ਤੇ ਨੈਕ ਤੇ ਕਢਾਈ। ਸੋ ਆ ਆ ਰਿਹਾ ਪ੍ਰੋਪਰ ਬੈਕ ਨੈਕ ਬਣਿਆ ਹੋਇਆ। ਸੋ ਲਾਜਵਾਬ ਡਿਜ਼ਾਈਨਰ ਸੂਟ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਲਰ ਕੰਬੀਨੇਸ਼ਨ, ਇਹੋ ਜਿਹੇ ਕਲਰ ਕੰਬੀਨੇਸ਼ਨ ਬਹੁਤ ਰੇਅਰ ਮਿਲਦੇ ਆ। ਸੋ ਆ ਚੈੱਕ ਕਰੋ, ਇਹ ਰੈਡੀ ਕਰਾਣੇ ਪੈਂਦੇ ਆ ਆਪਾਂ ਨੂੰ। ਸੋ ਅਗਰ ਆਪਾਂ ਇਹ ਚੀਜ਼ ਤਿਆਰ ਕਰਾਉਂਦੇ ਆ ਤਾਂ ਮੈਕਸਿਮਮ ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਬਣਦੀ, ਆਮ ਗੱਲ ਹੈ। ਸੋ ਆ ਚੈੱਕ ਕਰੋ ਬਾਟਮ ਦੇ ਵਰਕ। ਉਸ ਤੋਂ ਬਾਅਦ ਚੈੱਕ ਕਰੋ ਜੀ ਇਸ ਦਾ ਦੁਪੱਟਾ, ਸੇਮ ਆ ਰਿਹਾ ਜੀ ਦੁਪੱਟਾ ਪਿਓਰ ਸ਼ਿਮਰ ਟਿਸ਼ੂ ਦਾ। ਸੋ ਲਾਜਵਾਬ ਆਰਟੀਕਲ ਹੈ ਜੀ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ, ਬਿਲਕੁਲ ਇਕਨੋਮਿਕਲ ਪ੍ਰਾਈਸ ਆ। ਸੋ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਚਾਹੀਦਾ। Thank you. So boutique made designer suit ਲੈ ਕੇ ਆਇਆ ਜੀ ਤੁਹਾਡੇ ਲਈ, ਬੜਾ ਪਿਆਰਾ ਆਰਟੀਕਲ ਹੈ ਇਹ, ਸਾਰਾ ਪੈਚ ਵਰਕ ਦਾ ਕੰਮ ਹੈ। ਸੋ ਚੈੱਕ ਕਰੋ ਜੀ, ਆ ਆ ਰਿਹਾ ਨੈਕ ਦੇ ਉੱਤੇ ਕੰਮ ਚੈੱਕ ਕਰੋ, ਬਾਡੀ ਸਟਾਈਲ ਦੇਖੋ ਕਿੰਨਾ ਪਿਆਰਾ ਇਸ ਦਾ। ਸੋ ਲਾਜਵਾਬ ਆਰਟੀਕਲ ਹੈ ਜੀ। ਸੋ ਆ ਰਿਹਾ ਸਾਰਾ ਨੈਕ ਤੇ ਵਰਕ, ਪੈਚ ਵਰਕ ਦਾ ਕੰਮ ਹੈ, ਪ੍ਰੋਪਰ ਸਲੀਵਸ ਤੇ ਵਰਕ ਹੈ। Light weight girlish look boutique made designer suit ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਲਰ ਕੰਬੀਨੇਸ਼ਨ ਬਿਲਕੁਲ ਡਿਫਰੈਂਟ ਹੈ ਜੀ। ਸੋ ਨੇਵੀ ਬਲੂ ਕਲਰ ਦੀ ਬਾਟਮ ਆ ਰਹੀ ਹੈ ਪਿਓਰ ਕਰੇਪ ਦੀ ਔਰ ਬਾਟਮ ਤੇ ਆ ਰਿਹਾ ਜੀ ਸਾਰਾ ਹੈਂਡਵਰਕ ਦਾ ਕੰਮ। ਸੋ ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਸੋ ਆ ਆ ਰਿਹਾ ਇਸ ਦਾ ਦੁਪੱਟਾ, ਵਿਸਕੋਸ ਔਰਗੈਂਜ਼ਾ ਦਾ ਡਬਲ ਸ਼ੇਡ ਦਾ ਦੁਪੱਟਾ ਆ ਰਿਹਾ ਜੀ ਇਸ ਦਾ। ਸੋ ਬੁਕਿੰਗ ਕਰਾ ਲਓ ਫਟਾਫਟ ਜਿਨ੍ਹਾਂ ਨੂੰ ਇਹ ਆਰਟੀਕਲ ਚਾਹੀਦਾ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ, ਇਕਨੋਮਿਕਲ ਪ੍ਰਾਈਸ ਆ ਰਿਹਾ ਜੀ ਪੰਤਾਲੀ ਸੌ, ਪੰਤਾਲੀ ਸੌ ਰੁਪਏ। ਮਾਡਲ ਤੇ ਪਾਇਆ, ਚੈੱਕ ਕਰਾ ਦਿਓ ਪੀਸ। ਸੋ ਬੜਾ ਪਿਆਰਾ ਆਰਟੀਕਲ ਹੈ।